Rotary club East की तरफ से, अमृतसर ईस्ट की तरफ से ये प्रोग्राम अ, हर साल मनाया जाता है। तो हमारे साथ और भी क्लब ज्वाइन करते हैं, तो हमारा ये प्रोग्राम बहुत अच्छा जाता है। तो कृष्ण जी की कृपा रहे तो हम हर साल ऐसे ही करते रहेंगे।
ਚਲੋ ਜੀ, ਜਨਮਾਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਛੱਬੀ ਤਰੀਕ ਨੂੰ ਜਨਮਾਸ਼ਟਮੀ ਹੈ ਔਰ ਸਾਡਾ ਰੋਟਰੀ ਕਲੱਬ ਹਰ ਸਾਲ ਦੀ ਤਰ੍ਹਾਂ ਕੁਮਾਰ ਇੰਟਰਨੈਸ਼ਨਲ ਦੇ ਵਿੱਚ ਹੀ ਇਹ ਜਨਮਾਸ਼ਟਮੀ ਦਾ ਪ੍ਰੋਗਰਾਮ ਜਿਹੜਾ ਰੱਖਦੇ ਨੇ। ਮੈਨੂੰ ਆਉਣ ਦਾ ਇੱਥੇ ਮੌਕਾ ਮਿਲਦਾ, ਬਹੁਤ ਆਨੰਦ ਆਉਂਦਾ। ਤਿਲਕ ਰਾਜ ਵਾਲੀਆ ਜੀ ਸਾਡੇ ਆਦਰਨੀਏ ਅਹ, ਕੀਰਤਨ ਕਰ ਰਹੇ ਸਨ, ਸੰਗਤਾਂ ਪੂਰੀਆਂ ਇੱਥੇ ਹਾਜ਼ਰੀਆਂ ਲਵਾ ਰਹੀਆਂ ਸਨ ਔਰ ਇਹ ਬੜਾ ਵੱਡਾ ਪਰਵ ਹੈ ਜੀ ਸਾਡਾ। ਹਿੰਦੁਸਤਾਨੀ ਦੁਨੀਆ ਦੇ ਵਿੱਚ ਇਹ ਪਰਵ ਮਨਾਇਆ ਜਾਂਦਾ ਜਨਮਾਸ਼ਟਮੀ ਦਾ। ਇੱਕ ਭਗਵਾਨ ਸ਼੍ਰੀ ਕ੍ਰਿਸ਼ਨ ਐਸੇ ਹੋਏ ਨੇ ਜਿਨ੍ਹਾਂ ਨੇ ਕਿਹਾ ਕਿ ਮੈਂ ਪ੍ਰਭੂ ਹਾਂ, ਮੈਂ ਪਰਮੇਸ਼ਵਰ ਹਾਂ ਔਰ ਸਾਨੂੰ ਉਹਨਾਂ ਦੇ ਦਿੱਤੇ ਮਾਰਗ ਤੇ ਚੱਲਣਾ ਚਾਹੀਦਾ ਹੈ। ਕਰਮ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਆਪਣੇ ਨੇਕ ਕਰਮ ਕਰਨੇ ਚਾਹੀਦੇ, ਫਲ ਦੀ ਇੱਛਾ ਨਹੀਂ ਕਰਨੀ ਚਾਹੀਦੀ। ਅੱਜ ਇਹ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਆ, ਆਪਣੇ ਆਪਣੇ ਪੁੰਨ ਦੇ ਕੰਮ ਕਰੋ ਔਰ ਸਭ ਨੂੰ ਪਿਆਰ ਨਾਲ ਗਲੇ ਲਗਾਓ। ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਇਸ ਦਿਨ ਦੀਆਂ ਵਧਾਈਆਂ ਦਿੰਦਾ ਜੀ ਔਰ ਖਾਸ ਕਰਕੇ ਰੋਟਰੀ ਕਲੱਬ ਨੂੰ ਵੀ ਖਾਸ ਤੌਰ ਤੇ ਵਧਾਈ ਦਿੰਦਾ ਜੀ।
ਸੁਨੀਲ ਗੁਪਤਾ, ਸੈਕਟਰੀ, Rotary club Amritsar East. ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ 'ਚ ਅਸੀਂ Rotary club Amritsar East ਵੱਲੋਂ ਕ੍ਰਿਸ਼ਨ ਜਨਮ ਅਸ਼ਟਮੀ ਦਾ ਫੰਕਸ਼ਨ ਮਨਾਇਆ ਹੈ। ਇਸ ਫੰਕਸ਼ਨ ਨੂੰ ਸਾਰੇ Rotary club Amritsar ਦੇ ਜਿੰਨੇ ਵੀ ਹੈਗੇ, ਉਹਨਾਂ ਨੇ ਵੀ ਜੁਆਇਨ ਕੀਤਾ ਜੇ। ਉਸ ਤੋਂ ਇਲਾਵਾ ਜਨਰਲ ਪਬਲਿਕ ਦੇ ਵਿੱਚੋਂ ਤਕਰੀਬਨ ਪੰਜ ਸੱਤ ਸੌ ਲੋਕ ਇੱਥੇ ਆਏ ਹੈ, ਕ੍ਰਿਸ਼ਨ ਜੀ ਦੇ ਭਜਨ ਸੁਣੇ ਹੈ। ਭਜਨ ਸ਼੍ਰੀ ਰਾਮ ਸ਼ਰਨਮ ਦੇ ਪ੍ਰਮੁੱਖ ਸ਼੍ਰੀ ਤਿਲਕ ਰਾਜ ਵਾਲੀਆ ਜੀ ਨੇ ਗਾਏ ਹੈ। ਜਿਹੜੇ ਪ੍ਰਭੂ ਦੇ ਭਜਨ ਉਹਨਾਂ ਨੇ ਗਾਏ ਹੈ, ਕ੍ਰਿਸ਼ਨ ਜੀ ਦੇ, ਰਾਮ ਜੀ ਦੇ, ਉਹਨਾਂ ਨੇ ਸੰਗਤ ਨੇ ਵੀ ਗਾਏ ਹੈ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਜਿਹੜੇ ਪਬਲਿਕ ਰੋਟੇਰੀਅਨਸ ਤੇ ਜਨਰਲ ਪਬਲਿਕ, ਪ੍ਰੈਸ ਵਾਲੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਇਸ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਤਸਵ ਨੂੰ ਬਹੁਤ ਧੂਮਧਾਮ ਨਾਲ ਮਨਾਇਆ। ਸ਼ੁ-
ਮੈਂ Rotarian Rajesh Khanna, past president, Rotary Club of East ਤੋਂ। ਅਸੀਂ ਹਰ ਸਾਲ ਜਿਹੜਾ ਜਨਮ ਅਸ਼ਟਮੀ ਦਾ ਪ੍ਰੋਗਰਾਮ ਇੱਥੇ ਕੁਮਾਰ ਇੰਟਰਨੈਸ਼ਨਲ 'ਚ ਮਨਾਉਂਦੇ ਹਾਂ ਔਰ ਸਾਰੇ ਕਲੱਬ, ਲੋਕਲ ਕਲੱਬ ਸਾਡੇ ਇੱਥੇ ਹੁੰਦੇ ਨੇ ਜਿਹੜੇ ਸਹਿਯੋਗ ਕਰਦੇ ਨੇ ਔਰ ਤਿਲਕ ਰਾਜ ਵਾਲੀਆ ਜੀ ਜਿਹੜੀ ਰੌਣਕ ਲਗਾਉਂਦੇ ਨੇ ਔਰ ਜਿਹੜਾ ਸੰਕੀਰਤਨ ਹੁੰਦਾ ਹੈ, ਉਹਦੇ ਨਾਲ ਜਨਮ ਅਸ਼ਟਮੀ ਦਾ ਜਿਹੜਾ ਸਾਡਾ ਪ੍ਰੋਗਰਾਮ ਬਹੁਤ ਸ਼ਾਨਦਾਰ ਚਲਾ ਜਾਂਦਾ ਹੈ। ਉਸ ਤੋਂ ਬਾਅਦ ਹੈ, ਸੰਕੀਰਤਨ ਤੋਂ ਬਾਅਦ ਪ੍ਰੀਤੀ ਭੋਜ ਹੁੰਦਾ ਹੈ, ਸਾਡੇ ਵਾਸਤੇ ਭੋਜਨ ਦਾ ਪ੍ਰਬੰਧ ਹੈ, ਸਾਤਵਿਕ ਭੋਜਨ। ਔਰ ਜਨਮ ਅਸ਼ਟਮੀ ਦੀ ਮੈਂ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਦੇਖੋ ਜੀ, Rotary club Amritsar East ਪਿਛਲੇ ਦਸ ਪੰਦਰਾਂ ਸਾਲ ਤੋਂ ਹਰ ਸਾਲ ਜਨਮ ਅਸ਼ਟਮੀ ਮਨਾ ਰਿਹਾ। ਹੋਟਲ ਕੁਮਾਰ ਇੰਟਰਨੈਸ਼ਨਲ ਚ ਮਨਾਉਂਦਾ ਹੈ, ਪਰ ਇਹਦੇ ਵਿੱਚ ਬਾਕੀ ਸਾਰੇ ਕਲੱਬਾਂ ਨੂੰ ਇਨਵਾਈਟ ਕਰੀਦਾ। ਸ਼੍ਰੀ ਰਾਮ ਸ਼ਰਨਮ ਤੋਂ ਤਿਲਕ ਰਾਜ ਜੀ ਵਾਲੀਆ, ਜਿਹੜੇ ਉਹਨਾਂ ਦੇ ਮੁਖੀ ਹੈ ਜਿਹੜੇ ਅੰਮ੍ਰਿਤਸਰ ਦੇ, ਉਹ ਸਾਰਾ ਸੰਕੀਰਤਨ ਕਰਦੇ ਆ ਔਰ ਇਹ ਸਾਰੀਆਂ ਸੰਗਤਾਂ ਆ ਕੇ ਹਰ ਸਾਲ ਬਹੁਤ ਇੰਜੋਏ ਕਰਦੀਆਂ। ਅਗਰ ਅਸੀਂ ਪਿੱਛੇ ਕਰੋਨਾ ਦੇ ਵਿੱਚ ਇੱਕ ਦੋ ਸਾਲ ਇਹ ਫੰਕਸ਼ਨ ਨਹੀਂ ਕਰ ਸਕੇ ਤੇ ਸਾਨੂੰ ਬਹੁਤ ਸਾਰੇ ਟੈਲੀਫੋਨ ਆਉਂਦੇ ਸੀਗੇ, ਇਹ ਫੰਕਸ਼ਨ ਜਲਦੀ ਤੋਂ ਜਲਦੀ ਸ਼ੁਰੂ ਕਰੋ। ਅਸੀਂ ਬਹੁਤ ਇੰਜੋਏ ਕਰਦੇ ਸੀ ਔਰ ਪ੍ਰਭੂ ਦੀ ਸਾਡੇ ਤੇ ਕਿਰਪਾ ਬਣੀ ਰਹਿੰਦੀ ਸੀ। ਸੋ ਅੱਜ ਮੈਂ ਜਿੰਨੇ ਵੀ ਭਗਤ ਜਨ ਆਏ ਆ, ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਪ੍ਰਭੂ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਉੱਤੇ ਆਪਣੀ ਕਿਰਪਾ ਬਣਾਈ ਰੱਖੇ।